ਗੁਰੂ ਪਿਆਰਿਓ, ਸਾਡੇ ਮੁਖ ਦੇ ਵਿੱਚੋਂ ਉੱਠਦੇ ਸਾਰ ਹੀ ਕੂੜ ਕਬਾੜ, ਈਰਖਾ, ਗੁੱਸਾ, ਪਤਾ ਨਹੀਂ ਕੀ ਕੀ ਮੁਖ ਤੋਂ ਬੋਲ ਨਿਕਲਦੇ ਨੇ। ਇਹ ਤਾਂ ਮਿੱਠੇ ਬੋਲ ਨਹੀਂ ਆ ਨਾ ਗੁਰੂ ਪਿਆਰਿਓ, ਇਹ ਤਾਂ ਗੁਰੂ ਨੂੰ ਚੰਗੇ ਨਹੀਂ ਲੱਗਦੇ ਨਾ। ਜੋ ਅਸੀਂ ਮੁਖ ਤੋਂ ਬੋਲਦੇ ਹਾਂ, ਜੋ ਅਸੀਂ ਜ਼ਿੰਦਗੀ ਬਤੀਤ ਕਰਦੇ ਹਾਂ, ਉਹ ਤਾਂ ਨਹੀਂ ਗੁਰੂ ਨੂੰ ਚੰਗੀ ਲੱਗਦੀ। ਇਸੇ ਕਰਕੇ ਗੁਰੂ ਪਿਆਰਿਓ, ਅਸੀਂ ਜਨਮ ਜਨਮੰਤਰਾਂ ਦੇ ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਫਿਰ ਅਸੀਂ ਆਪਣੇ ਕਰਮਾਂ ਅਨੁਸਾਰ ਗੁਰੂ ਪਿਆਰੇ ਆਹ ਸਾਡੇ ਕਰਮ ਬਣ ਰਹੇ ਨੇ। ਜੇ ਅਸੀਂ ਕਿਹੜੇ ਜੇ ਅਸੀਂ ਮਿੱਠੇ ਬੋਲ ਬੋਲਣੇ ਨਹੀਂ ਸਿੱਖੇ, ਦਿਨ ਰਾਤ ਅਸੀਂ ਮਾਲਕ ਨੂੰ ਯਾਦ ਨਹੀਂ ਕੀਤਾ, ਕੰਮ ਧੰਦਿਆਂ ਕਰਦਿਆਂ ਹੋਇਆਂ, ਪਰਿਵਾਰ ਦੇ ਵਿੱਚ ਵਿਚਰਦਿਆਂ ਹੋਇਆਂ ਜੇ ਅਸੀਂ ਮਾਲਕ ਨੂੰ ਯਾਦ ਨਹੀਂ ਕੀਤਾ, ਤਾਂ ਇਹ ਸਾਡੇ ਕਰਮ ਬਣ ਗਏ। ਹੁਣ ਕਰਮ ਗੁਰੂ ਗੁਰੂ ਪਿਆਰਿਓ ਕੌਣ ਬਣਾਉਂਦਾ? ਇਹ ਕਿਹਦੇ ਬਣਾਏ ਨੇ? ਇਹ ਆਪਾਂ ਬਣਾ ਰਹੇ ਹਾਂ ਆਪਣੇ ਕਰਮ। ਕਿ ਗੁਰੂ ਸਾਹਿਬ ਤਾਂ ਸਾਨੂੰ ਸਮਝਾ ਰਹੇ ਨੇ। ਗੁਰੂ ਸਾਹਿਬ ਤਾਂ ਚੌਦਾਂ ਸੌ ਤੀਹ ਅੰਗ ਜੋ ਉਹ ਅਕਾਲ ਪੁਰਖ ਪਿਤਾ ਪ੍ਰਮਾਤਮਾ ਨੇ ਜਿਨ੍ਹਾਂ ਦੇ ਸਾਨੂੰ ਲੜ ਲਾਇਆ ਹੈ, ਉਹ ਤਾਂ ਮਿੱਠੇ ਬੋਲ ਬੋਲਦੇ ਨੇ, ਇਹ ਸਮਝਾ ਰਹੇ ਨੇ। ਉਹ ਤਾਂ ਕਹਿ ਰਿਹਾ ਤੂੰ ਸੇਵਾ ਕਰ, ਦਿਨ ਰਾਤ ਉਸ ਮਾਲਕ ਦੀ ਬੰਦਗੀ ਕਰ। ਤਾਂ ਗੁਰੂ ਪਿਆਰਿਓ, ਜਦੋਂ ਫਿਰ ਅਸੀਂ ਇਹ ਰਾਹ 'ਤੇ ਚੱਲਦੇ ਨਹੀਂ, ਜਦੋਂ ਸਿੱਖਿਆ ਲੈਂਦੇ ਨਹੀਂ, ਜਦੋਂ ਅਸੀਂ ਭੈੜੇ ਕੰਮ ਕਰਦੇ ਹਾਂ, ਮੰਦੇ ਬੋਲ ਬੋਲਦੇ ਹਾਂ, ਆਪਸ ਵਿੱਚ ਅਸੀਂ ਲੜਦੇ ਹਾਂ, ਘਰਾਂ ਦੇ ਵਿੱਚ ਝਗੜੇ ਨੇ, ਮਾਲਕ ਨੂੰ ਅਸੀਂ ਯਾਦ ਨਹੀਂ ਕਰਦੇ, ਇਹ ਤਾਂ ਹੁੰਦੇ ਨੇ। ਤਾਂ ਗੁਰੂ ਪਿਆਰੇ ਇਹ ਕੀ ਬਣ ਗਿਆ? ਇਹ ਸਾਡੇ ਕਰਮ ਬਣ ਗਏ। ਇਹ ਕਰਮ ਫਿਰ ਕਰਮ ਕਿਹਦੇ ਹੱਥ 'ਚ ਹੋਏ? ਕਰਮ ਫਿਰ ਕਿਹਦੇ ਹੱਥ 'ਚ ਨੇ ਗੁਰੂ ਪਿਆਰਿਓ? ਇਸੇ ਕਰਕੇ ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਇੱਕ ਪਾਸੇ ਦੂਸਰੀ ਪੰਕਤੀ ਦੇ ਅੰਦਰ ਫਰਮਾ ਰਹੇ ਨੇ, ਜੋ ਆਪਾਂ ਉਚਾਰੀ ਹੈ ਕਿ ਕਿਰਤ ਆਹ ਕੀ ਅਸੀਂ ਕੀ ਕਰ ਰਹੇ ਹਾਂ? ਕਿਰਤ। ਇੱਕ ਤਾਂ ਕਿਰਤ ਦਿਨ ਰਾਤ ਅਸੀਂ ਮਾਲਕ ਨੂੰ ਯਾਦ ਕਰਨਾ ਸੀ, ਮੁਖ ਤੋਂ ਮਿੱਠੇ ਬੋਲ ਬੋਲਣੇ ਸੀ। ਇੱਕ ਪਾਸੇ ਕਿਰਤ ਆਪਾਂ ਕਰ ਰਹੇ ਹਾਂ ਖਾਲੀ ਆਪਣੇ ਲਾਲਚ ਵਾਸਤੇ, ਆਪਣੀ ਐਸ਼ ਆਰਾਮ ਵਾਸਤੇ ਔਰ ਆਪਣੀ ਚੌਧਰ ਵਾਸਤੇ, ਔਰ ਆਪਾਂ ਆਪਣੇ ਹਉਮੈ ਹੰਕਾਰ ਦੇ ਵਿੱਚ ਆਪਣੇ ਰੈਂਕ ਪਦਾਂ ਦੇ ਕਰਕੇ ਅਸੀਂ ਮੁਖ ਤੋਂ ਭੈੜੇ ਬੋਲ ਬੋਲਦੇ ਹਾਂ, ਕਿਸੇ ਨੂੰ ਨੀਚਾ ਦਿਖਾਉਂਦੇ ਹਾਂ। ਇੱਕ ਪਾਸੇ ਚੰਗੇ ਕਰਮਾਂ ਵਾਸਤੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਆਹ ਤੇਰੇ ਚੰਗੇ ਕੰਮ ਬਣ ਜਾਣ, ਚੰਗੇ ਕਰਮ ਬਣ ਜਾਣਗੇ, ਪਰ ਨਹੀਂ, ਅਸੀਂ ਦੂਜੇ ਪਾਸੇ ਆਹ ਜਿਹੜੇ ਕਰਮ ਕਰ ਰਹੇ ਹਾਂ ਗੁਰੂ ਪਿਆਰਿਓ, ਇਹ ਸਾਡੇ ਭੈੜੇ ਕੰਮ ਨੇ, ਇਹ ਸਾਨੂੰ ਦੁੱਖ ਦੇਣਗੇ, ਇਹ ਕਰਮ ਸਾਨੂੰ ਨਰਕਾਂ 'ਚ ਲੈ ਜਾਣਗੇ, ਇਹ ਕਰਮ ਸਾਨੂੰ ਨਰਕਾਂ 'ਚ ਲੈ ਜਾਣਗੇ, ਇਹ ਕਰਮ ਚੁਰਾਸੀ ਲੱਖ ਜੂਨੀਆਂ 'ਚ ਲੈ ਜਾਣਗੇ। ਕਿਹੜੇ?
ਜੇ ਅਸੀਂ ਗੁਰੂ ਤੋਂ ਬੇਮੁਖ ਹੋ ਗਏ, ਗੁਰੂ ਦੀ ਗੱਲ ਨਹੀਂ ਮੰਨੀ, ਹੁਣ ਕਿਹੜੇ ਕਰਮ ਲਿਜਾਣਗੇ ਕਿ ਅਸੀਂ ਮੁਖ ਤੋਂ ਭੈੜੇ ਬੋਲ ਬੋਲੇ, ਫਿੱਕੇ ਬੋਲ ਬੋਲੇ, ਮੰਦੇ ਬੋਲ ਬੋਲੇ, ਨਿੰਦਿਆ ਕੀਤੀ, ਚੁਗਲੀ ਕੀਤੀ, ਵੈਰ ਵਿਰੋਧ ਕੀਤਾ, ਈਰਖਾ ਕੀਤਾ, ਗੁਰੂ ਦੀ ਗੱਲ ਨਹੀਂ ਮੰਨੀ, ਇਹ ਕਰਮ ਸਾਨੂੰ ਚੁਰਾਸੀ ਲੱਖ ਜੂਨੀਆਂ 'ਚ ਵਾਪਸ ਲੈ ਜਾਣਗੇ ਗੁਰੂ ਪਿਆਰਿਓ। ਫਿਰ ਪਤਾ ਨਹੀਂ ਕਿਹੜੀ ਜੂਨੀ ਮਿਲੂਗੀ, ਕਿਹੜੀ ਨਾ ਮਿਲੂਗੀ। ਇਸੇ ਕਰਕੇ ਗੁਰੂ ਸਾਹਿਬ ਦੀ ਆਪਾਂ ਜੋ ਗੱਲ ਹੈ, ਵਿਚਾਰ ਹੈ, ਉਹਨੂੰ ਆਪਾਂ ਮੰਨਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਅੱਗੇ ਫਰਮਾਨ ਕਰਦੇ ਨੇ, ਗੁਰੂ ਪਿਆਰਿਓ, ਮੈਨੂੰ ਸੱਜਣ ਪ੍ਰਭੂ ਮਿਲਾ ਦਿਓ। ਕੌਣ ਕਹਿ ਰਹੇ ਨੇ? ਪੰਜਵੇਂ ਪਾਤਸ਼ਾਹ। ਉਹ ਤਾਂ ਮਿਲੇ ਨੇ, ਉਹ ਤਾਂ ਇੱਕ ਆ, ਪਰ ਸਾਨੂੰ ਕਹਿ ਰਹੇ ਨੇ ਉਹ ਕਿ ਤੂੰ ਇਹ ਬੇਨਤੀ ਕਰ ਕਿ ਹੇ ਸਤਿਗੁਰੂ, ਹੇ ਮੇਰੇ ਮਾਲਕ, ਹੇ ਪ੍ਰਭੂ, ਮੈਨੂੰ ਸੱਜਣ ਉਹ ਅਕਾਲ ਪੁਰਖ ਪ੍ਰਭੂ ਮਿਲਾ ਦਿਓ। ਮੇਰਾ ਮਨ ਕਈ ਜਨਮਾਂ ਦਾ ਆਪਣੇ ਘਰੋਂ ਨਿਕਲਿਆ ਹੋਇਆ, ਵਿਛੜਿਆ ਹੋਇਆ ਹੈ ਮਾਲਕ ਤੋਂ। ਅਸੀਂ ਆਪਣੇ ਪਿਤਾ ਪ੍ਰਮਾਤਮਾ ਤੋਂ ਵਿਛੜੇ ਹੋਏ ਹਾਂ ਗੁਰੂ ਪਿਆਰਿਓ, ਕਈ ਜਨਮ ਜਨਮੰਤਰਾਂ ਦੇ, ਪਤਾ ਨਹੀਂ ਕਿੰਨਾ ਕੁ ਸਮਾਂ ਹੋ ਗਿਆ, ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਤਾਂ ਗੁਰੂ ਪਿਆਰਿਓ, ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਤੂੰ ਇੱਕ ਫਰਿਆਦ ਕਰ, ਇਹ ਬੇਨਤੀ ਕਰ ਕਿਹਦੇ? ਮਾਲਕ ਅੱਗੇ, ਕਿ ਮੈਨੂੰ ਮੇਰਾ ਪਿਤਾ ਮਿਲਾ ਦਿਓ, ਮੈਨੂੰ ਵਾਪਸ ਆਪਣੇ ਘਰ ਭੇਜ ਦਿਓ। ਹੇ ਪਰਮ ਪਿਤਾ ਪਰਮਾਤਮਾ, ਬੁਲਾ ਲਓ ਕਿ ਮੈਂ ਕਈ ਜਨਮਾਂ ਦਾ ਇਹ ਜਿਹੜਾ ਮਨ ਹੈ, ਮਨ ਦੀ ਗੱਲ ਚੱਲੀ ਕਰੋ, ਇਹ ਮਨ ਜਨਮ ਜਨਮੰਤਰਾਂ ਤੋਂ ਵਿਛੜਿਆ ਹੋਇਆ ਹੈ। ਸਤਿਗੁਰੂ ਜੀ ਤੁਸੀਂ ਕਿਰਪਾ ਕਰੋ। ਜਨਮ ਜਨਮ ਕਾ ਵਿਛੜਿਆ, ਹਰ ਮੇਲੋ ਸੱਜਣ ਸੈਣ। ਇਹ ਕੌਣ ਕਹਿ ਰਹੇ ਨੇ? ਪੰਜਵੇਂ ਪਾਤਸ਼ਾਹ ਕਹਿ ਰਹੇ ਨੇ, ਕਈ ਜਨਮਾਂ ਦਾ ਸੈਣ ਮਤਲਬ ਸੱਜਣ। ਸੱਜਣ ਕਿਉਂ ਸਾਡੇ ਗੁਰੂ ਪਿਆਰੇ ਜਿਹੜੀ ਸਾਨੂੰ ਗੁਰਬਾਣੀ ਦੱਸ ਰਹੀ ਹੈ, ਕਿਤੇ ਖਸਮ, ਕਿਤੇ ਪਿਤਾ, ਕਿਤੇ ਮਾਤਾ, ਕਿਤੇ ਮਿੱਤਰ, ਕਈ ਤਰੀਕਿਆਂ ਨਾਲ ਸਾਨੂੰ ਸਮਝਾਉਣਾ ਕੀਤਾ ਹੈ ਗੁਰਬਾਣੀ ਨੇ। ਤਾਂ ਗੁਰੂ ਪਿਆਰਿਓ, ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਉਹਨਾਂ ਜੀਵਾਂ ਵਾਸਤੇ ਆ ਗੁਰੂ ਪਿਆਰਿਓ ਇਹ ਜਿਹੜੇ ਜੀਵ ਪ੍ਰਮਾਤਮਾ ਤੋਂ ਵਿਛੜੇ ਹੋਏ ਨੇ। ਹੁਣ ਮਿਲੇ ਹੋਏ ਤਾਂ ਬਹੁਤ ਘੱਟ ਹੈ, ਬਹੁਤ ਕੋਈ ਬਾਈ ਚਾਂਸ ਕੋਈ ਬਿਰਲੀ ਰੂਹ ਉਸ ਮਾਲਕ ਦੇ ਦਰਸ਼ਨ ਕਰਦੀ ਹੈ। ਪਰ ਜ਼ਿਆਦਾਤਰ ਗੁਰੂ ਪਿਆਰਿਓ ਅਸੀਂ ਨੜਿਨਵੇਂ ਪਰਸੈਂਟ ਮਾਲਕ ਤੋਂ ਵਿਛੜੇ ਹੋਏ ਹਾਂ। ਕਿਉਂ? ਅਸੀਂ ਗੱਲ ਸੁਣ ਕੇ ਖੁਸ਼ ਹੀ ਨਹੀਂ। ਅਸੀਂ ਜ਼ਰੂਰ ਸੰਗਤ ਦੇ ਵਿੱਚ ਜਾਂਦੇ ਹਾਂ, ਗੁਰੂ ਘਰ ਜਾਂਦੇ ਹਾਂ, ਸੰਗਤ ਕਰਦੇ ਹਾਂ, ਪਰ ਗੁਰੂ ਦੀ ਗੱਲ ਨਹੀਂ ਸੁਣ ਕੇ ਖੁਸ਼ ਅਸੀਂ ਗੁਰੂ ਪਿਆਰਿਓ। ਅਸੀਂ ਆਪਣੀ ਮੱਤ ਵਰਤ ਰਹੇ ਹਾਂ। ਤਾਂ ਗੁਰੂ ਪਿਆਰਿਓ ਇੱਕ ਦਿਨ ਉਹ ਵਕਤ ਸਮਾਂ ਆ ਜਾਏਗਾ ਜੋ ਸਾਨੂੰ ਆਹ ਸਵਾਸ ਸਾਡੇ ਖਤਮ ਹੋ ਜਾਣਗੇ ਔਰ ਫਿਰ ਅਸੀਂ ਇਹਨਾਂ ਮਾਲਕ ਦੇ ਨੇੜੇ ਆ, ਗੁਰੂ ਸਾਹਿਬ ਸਾਡੇ ਇਹਨਾਂ ਨੇੜੇ ਆ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਫੇਰ ਅਸੀਂ ਵਾਪਸ ਚਲੇ ਜਾਵਾਂਗੇ ਤਾਂ ਜੂਨੀਆਂ ਦੇ ਵਿੱਚ ਤਾਂ ਬਹੁਤ ਦੂਰ ਹੋ ਜਾਵਾਂਗੇ ਗੁਰੂ ਪਿਆਰਿਓ, ਬਹੁਤ ਦੂਰ ਹੋ ਜਾਵਾਂਗੇ। ਫੇਰ ਗੁਰੂ ਪਿਆਰਿਓ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਈ ਜੀਓ। ਫਿਰ ਆ ਸਾਡੇ ਅਸੀਂ ਪੁਕਾਰ ਕਰਾਂਗੇ, ਬੇਨਤੀ ਕਰਾਂਗੇ ਕਿਸੇ ਜੂਨੀ ਦੇ ਵਿੱਚ, ਕਿਤੇ ਫਸੇ ਹੋਏ ਸ਼ਿਕਾਰੀ ਦੇ ਜਾਲ ਦੇ ਵਿੱਚ, ਫਿਰ ਅਸੀਂ ਬੇਨਤੀ ਕਰਾਂਗੇ, ਹੇ ਪਰਮ ਪਿਤਾ ਪਰਮਾਤਮਾ, ਹੁਣ ਇੱਥੋਂ ਮੈਨੂੰ ਬਚਾ। ਕਿਉਂਕਿ ਹੁਣ ਪਤਾ ਨਹੀਂ ਅਸੀਂ ਆਏ ਵੀ ਕਿਹੜੀਆਂ ਕਿਹੜੇ ਪਤਾਲ ਚੋਂ ਆਏ ਹਾਂ, ਆਕਾਸ਼ ਆਕਾਸ਼ ਜਿਹੜੇ ਪੰਛੀ ਉਹਨਾਂ ਦੀ ਜੂਨੀ ਚੋਂ ਆਏ ਹਾਂ ਕਿ ਪਤਾਲ ਵਾਲੀ ਪਾਣੀ ਦੀ ਜੂਨੀਆਂ ਚੋਂ ਆਏ ਹਾਂ ਜਾਂ ਭੂਮ ਵਾਲੀ ਜੂਨੀਆਂ ਦੇ ਵਿੱਚੋਂ ਆ ਜਨਮ ਲੈਤਾ। ਅਸੀਂ ਵਾਪਸ ਪਤਾ ਨਹੀਂ ਫੇਰ ਕਿਹੜੀ ਜੂਨੀ 'ਚ ਜਾਵਾਂਗੇ। ਆਪਾਂ ਦੇਖੋ ਨਾ, ਜਾਂ ਕਿਤੇ ਸਮੁੰਦਰ ਦੇ ਅੰਦਰ ਜਾਂ ਹੋਰ ਵੀ ਆਪਾਂ ਜੰਗਲਾਂ ਦੇ ਅੰਦਰ ਜੀਵ ਜੰਤੂ ਜਿੰਨੇ ਵੀ ਹੈ ਆਪਾਂ ਦੇਖਦੇ ਹਾਂ, ਤਾਕਤਵਰ ਜੀਵ ਮਾੜੇ ਜੀਵ ਨੂੰ ਖਾ ਜਾਂਦਾ। ਕਿਉਂ? ਉਸਕਾ ਭੋਜਨ ਹੀ ਉਹੀ ਆ। ਉਹ ਫਿਰ ਭੱਜ ਦੌੜ ਕਰਦਾ ਹੈ, ਉਪਰਾਲੇ ਕਰਦਾ ਬਚਣ ਦੇ, ਮਾਲਕ ਮੂਹਰੇ ਅਰਦਾਸ ਕਰਦਾ ਹੈ, ਜਾਂ ਕਿਸੇ ਸ਼ਿਕਾਰੀ ਦੇ ਜਾਲ 'ਚ ਫਸ ਜਾਂਦਾ ਹੈ, ਉੱਥੇ ਫਿਰ ਮਾਲਕ ਬੇਨਤੀ ਸੁਣਦਾ ਹੈ। ਫਿਰ ਅਸੀਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਗੁਰੂ ਪਿਆਰਿਓ ਕਿ ਅਸੀਂ ਬੋਲ ਵੀ ਨਾ ਸਕੀਏ ਮਾਲਕ ਮੂਹਰੇ, ਬੇਨਤੀ ਨਾ ਕਰ ਸਕੀਏ, ਤਾਂ ਅਸੀਂ ਆਪਣਾ ਬਚਾਅ ਕਰਦੇ ਰਹੀਏ। ਤਾਂ ਕਿਉਂ ਨਾ ਅਸੀਂ ਹੁਣ ਸਾਡੇ ਕੋਲ ਵਕਤ ਹੈ, ਸਮਾਂ ਹੈ, ਕਿਉਂ ਨਾ ਅਸੀਂ ਉਸ ਮਾਲਕ ਨੂੰ ਦਿਨ ਤੇ ਰਾਤ ਯਾਦ ਕਰੀਏ, ਦਿਨ ਤੇ ਰਾਤ, ਦਿਨ ਤੇ ਰਾਤ ਯਾਦ ਕਰੀਏ। ਤੇ ਦਿਨ ਤੇ ਰਾਤ ਯਾਦ ਕਰਕੇ ਉਸ ਦੀ ਯਾਦ ਦੇ ਵਿੱਚ ਅਸੀਂ ਆਪਣੇ ਜਿਹੜੇ ਕੀਤੇ ਕਰਮਾਂ ਜਿਹੜੇ ਅਸੀਂ ਕਰਮ ਹੁਣ ਆਹ ਇਨਸਾਨੀ ਜਾਮਾ ਲੈ ਕੇ ਵੀ ਕਰਮ ਕਰ ਰਹੇ ਹਾਂ, ਇਹ ਵੀ ਸਾਡੇ ਚੰਗੇ ਨਹੀਂ ਹੈ ਗੁਰੂ ਪਿਆਰੇ। ਕਿਉਂ ਸਾਰੇ ਹੀ ਕਰਮ ਜਿੰਨੇ ਆਪਾਂ ਕਰ ਰਹੇ ਹਾਂ, ਵੈਰ ਵਿਰੋਧ ਈਰਖਾ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਇਹ ਕਰਮ ਬਣ ਰਹੇ ਨੇ। ਇਹ ਹੁਣ ਕਰਮ ਅਗਲੀ ਜੂਨੀ ਦੇ ਵਿੱਚ ਸਾਨੂੰ ਲੈ ਜਾਣਗੇ ਜੇ ਅਸੀਂ ਕਰਮ ਚੰਗੇ ਨਾ ਕੀਤੇ।